ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਭਵਾਨੀਗੜ੍ਹ ਦੇ ਨਜ਼ਦੀਕ ਪੈਂਦੇ ਪਿੰਡ ਜੌਲੀਆਂ ਵਿਖੇ ਸਰਚ ਆਪਰੇਸ਼ਨ ਚਲਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਵਰੀਤ ਸਿੰਘ ਵਿਰਕ ਐਸਪੀ ਪੀਵੀਆਈ ਦੀ ਅਗਵਾਈ ਹੇਠ ਅਤੇ ਉਹਨਾਂ ਦੇ ਨਾਲ ਰਾਹੁਲ ਕੌਸ਼ਲ ਡੀਐਸਪੀ ਭਵਾਨੀਗੜ੍ਹ, ਐਸਐਚਓ ਗੁਰਨਾਮ ਸਿੰਘ ਭਵਾਨੀਗੜ੍ਹ ਅਤੇ ਸਮੂਹ ਸਟਾਫ ਵੱਲੋਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਕਿਉਂਕਿ ਜੌਲੀਆਂ ਪਿੰਡ ਨਸ਼ੇ ਵਿੱਚ ਭਵਾਨੀਗੜ੍ਹ ਏਰੀਆ ਦੇ ਵਿੱਚ ਇੱਕ ਨੰਬਰ ਤੇ ਬਦਨਾਮ ਦੇਖਿਆ ਜਾ ਰਿਹਾ ਹੈ। ਇਸ ਨੂੰ ਦੇਖਦੇ ਹੋਏ ਪੰਜਾਬ ਪੁਲਿਸ ਵੱਲੋਂ ਜਿੱਥੇ ਬਹੁਤ ਸਖਤਾਈ ਕੀਤੀ ਹੋਈ ਹੈ, ਉੱਥੇ ਹੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਗਾਲੇ ਸਰਚ ਆਪਰੇਸ਼ਨ ਚਾਲੂ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਐਸਪੀ ਨਵਰੀਤ ਸਿੰਘ ਵਿਰਕ ਆਪ ਲੱਗੇ ਹੋਏ ਨਜ਼ਰ ਆ ਰਹੇ ਹਨ, ਜਿੱਥੇ ਡੀਐਸਪੀ ਰਾਹੁਲ ਕੌਸ਼ਲ ਵੱਲੋਂ ਵੀ ਤਲਾਸ਼ੀ ਮੁਹਿੰਮ ਦੇ ਵਿੱਚ ਬਹੁਤ ਤੇਜ਼ੀ ਨਾਲ ਸਰਚ ਕੀਤੇ ਜਾ ਰਹੇ ਹਨ। ਜਿੱਥੇ ਕਿ ਦੇਖਿਆ ਕਿ ਪੰਜਾਬ ਪੁਲਿਸ ਵੱਲੋਂ ਜਦੋਂ ਜੌਲੀਆਂ ਵਿੱਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤਾਂ ਦੇਖਣ ਨੂੰ ਮਿਲਿਆ ਵੀ ਬਹੁਤ ਘਰਾਂ ਦੇ ਵਿੱਚ ਜਿੰਦੇ ਲੱਗੇ ਨਜ਼ਰ ਆਏ। ਉੱਥੇ ਹੀ ਕਾਫੀ ਜੋ ਪਹਿਲਾਂ ਨਸ਼ੇ ਵੇਚਦੇ ਸੀ, ਘਰ ਵੇਚਣ ਦੇ ਨਜ਼ਰ ਆ ਰਹੇ ਹਨ, ਜਿੱਥੇ ਕਿ ਉਹ ਘਰ ਵੇਚ ਕੇ ਘਰ ਛੱਡ ਚੁੱਕੇ ਹਨ, ਕਿਉਂਕਿ ਨਸ਼ਿਆਂ ਦੀ ਜਿੱਥੇ ਪੰਜਾਬ ਸਰਕਾਰ ਵੱਲੋਂ ਸਖਤੀ ਕੀਤੀ ਗਿਆ, ਉਹਦਾ ਅਸਰ ਦਿਖਦਾ ਨਜ਼ਰ ਆ ਰਿਹਾ ਹੈ, ਕਿਉਂਕਿ ਨਸ਼ਿਆਂ ਦੇ ਵਿੱਚ ਠੱਲ੍ਹ ਪਾਉਣ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਅਤੇ ਕੁਝ ਦਿਨਾਂ ਦੇ ਵਿੱਚ ਵੀ ਦੇਖੇ ਤਾਂ ਪਰਚੇ 100 ਤੋਂ ਉੱਪਰ ਤਕਰੀਬਨ ਹੋ ਚੁੱਕੇ ਹਨ, ਜਿੱਥੇ ਕਿ ਉਹਨਾਂ ਵੱਲੋਂ ਇਹ ਅਭਿਆਨ ਬਹੁਤ ਤੇਜ਼ੀ ਨਾਲ ਚਲਾਇਆ ਜਾ ਰਿਹਾ ਹੈ, ਕਿਉਂਕਿ ਪੰਜਾਬ ਪੁਲਿਸ ਵੱਲੋਂ ਇਸ ਵਾਰ ਬਹੁਤ ਤੇਜ਼ੀ ਨਾਲ ਨਸ਼ੇ ਦੇ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਕਿਉਂਕਿ ਜਿੱਥੇ ਪੰਜਾਬ ਪੁਲਿਸ ਵੱਲੋਂ ਇਸ ਵਾਰ ਸਖਤਾਈ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਤਸਵੀਰਾਂ ਵਿੱਚ ਦੇਖ ਸਕਦੇ ਹੋ ਪੂਰੇ ਤੌਰ ਤੇ ਪੰਜਾਬ ਪੁਲਿਸ ਦੇ ਅਧਿਕਾਰੀ ਪੂਰੇ ਤਰੀਕੇ ਨਾਲ ਖੋਜਬੀਨ ਕਰਦੇ ਨਜ਼ਰ ਆ ਰਹੇ ਹਨ ਵੀ ਕਿਤੇ ਵੀ ਕੋਈ ਨਸ਼ਾ ਨਾ ਮਿਲ ਜਾਵੇ, ਕਿਉਂਕਿ ਨਸ਼ਿਆਂ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਬਹੁਤ ਸਖਤਾਈ ਦਾ ਰੁਖ ਅਪਣਾਇਆ ਜਾ ਚੁੱਕਿਆ ਹੈ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਕੀ ਆਪਰੇਸ਼ਨ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਕੀਤੇ ਜਾ ਰਹੇ ਹਨ।
ਅਗਲਾ ਕਹਿੰਦਾ ਸਰਪੰਚ ਦੇ ਘਰੇ ਤਲਾਸ਼ੀ ਹੋਈ ਜਾਂਦੀ ਆ।
ਵਿਰੁੱਧ ਮੁਹਿੰਮ ਕਰੀ ਜਾ ਰਹੀ ਹੈ, ਕਿ ਅੱਜ ਜੌਲੀਆਂ ਚੈਕਿੰਗ ਕੀਤੀ ਗਈ, ਕੀ ਕਹੋਗੇ?
ਜਦੋਂ ਤੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ, ਸੰਗਰੂਰ ਜ਼ਿਲ੍ਹੇ ਵਿੱਚ ਅਸੀਂ 1/3/25 ਤੋਂ ਲੈ ਕੇ 17/4/25 ਤੱਕ ਮਤਲਬ 127 ਮੁਕੱਦਮੇ ਦਰਜ ਕਰ ਚੁੱਕੇ ਹਾਂ ਤੇ 170 ਤੋਂ ਵੀ ਵੱਧ ਬੰਦੇ ਅਰੈਸਟ ਕਰ ਚੁੱਕੇ ਹਾਂ। ਅੱਜ ਕੈਸੋ ਆਪਰੇਸ਼ਨ ਸੀਗਾ ਤੇ ਅਸੀਂ ਜੌਲੀਆਂ ਕੈਸੋ ਕੀਤਾ। ਉੱਥੇ ਤਕਰੀਬਨ 22-23 ਘਰ ਅਸੀਂ ਚੈੱਕ ਕੀਤੇ, ਜਿਹਦੇ ਚੋਂ 9-10 ਘਰ ਜਿਹੜੇ ਸੀਗੇ ਉਹ ਆਲਰੇਡੀ ਲੌਕਡ ਸੀਗੇ ਤੇ ਇੱਕ ਹਰਬੰਸ ਸਿੰਘ ਇਲਿਅਸ ਬਾਂਸਾ, ਉਹਦੇ ਤੋਂ ਸਾਨੂੰ 10 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਉਹ ਅਸੀਂ ਕੇਸ ਰਜਿਸਟਰ ਕਰਤਾ ਉਹਦੇ ਖਿਲਾਫ। ਤੇ ਬਾਕੀ ਅਸੀਂ ਅਗਲਾ ਪਿੰਡ ਕਿਹੜਾ ਸੀਗਾ ਆਪਣਾ?
ਖੇੜੀ ਗਿੱਲਾਂ।
ਖੇੜੀ ਗਿੱਲਾਂ ਜਾਣਾ ਸੀਗਾ ਇਸ ਤੋਂ ਬਾਅਦ, ਤੇ ਤੁਹਾਨੂੰ ਪਤਾ ਮੌਸਮ ਕਰਕੇ ਉਹ ਸਾਡਾ ਰਸਤੇ ਸਾਰੇ ਬਲੌਕ ਹੋ ਗਏ ਆ, ਇਸ ਕਰਕੇ ਉੱਥੇ ਨਹੀਂ ਜਾ ਪਾਵਾਂਗੇ। ਤੇ ਇਹ ਮੁਹਿੰਮ ਇਸੇ ਤਰ੍ਹਾਂ ਜਾਰੀ ਰਹੇਗੀ ਲਗਾਤਾਰ, ਜਦੋਂ ਤੱਕ ਚੰਗੀ ਤਰ੍ਹਾਂ ਪੰਜਾਬ 'ਚ ਠੱਲ ਨਹੀਂ ਪੈ ਜਾਏਗੀ।
ਸਰ, ਅਗਰ ਗੱਲ ਕਰੀਏ ਹੁਣ ਨਸ਼ਿਆਂ ਦਾ, ਲੱਗਦਾ ਵੀ ਬਹੁਤ ਵੱਡੀ ਪੱਧਰ ਤੇ ਕੰਟਰੋਲ ਹੋ ਗਿਆ ਜਿੱਦਾਂ ਦਾ ਜੰਗੀ ਪੱਧਰ ਤੇ ਕੰਮ ਕੀਤਾ ਜਾ ਰਿਹਾ?
ਜਿਵੇਂ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਕਿ ਅਸੀਂ ਜੇ 22 ਘਰ 23 ਚੈੱਕ ਕੀਤੇ ਤਾਂ ਉਹ 'ਚੋਂ 8-9 ਘਰ ਆਲਰੇਡੀ ਤਾਲੇ ਲੱਗੇ ਸੀਗੇ ਤੇ ਜਿਨ੍ਹਾਂ 'ਚ ਪਤਾ ਲੱਗਦਾ ਕਿ ਮਤਲਬ ਉਹ ਪਰਮਾਨੈਂਟਲੀ ਘਰ ਛੱਡ ਕੇ ਚਲੇ ਗਏ। ਇੱਕ ਮਤਲਬ ਛੋਟੇ ਜਿਹੇ ਪਿੰਡ 'ਚੋਂ ਤੁਸੀਂ ਸੋਚੋ ਵੀ 8-10 ਘਰ, ਜਿਹੜੀ ਇੱਕ ਗਲੀ ਪੱਕਾ ਇਹ ਕੰਮ ਕਰਦੀ ਸੀ, ਉਹਦੇ 'ਚੋਂ 9-10 ਘਰ ਪਰਮਾਨੈਂਟਲੀ ਹੀ ਬੰਦ ਨੇ। ਤੇ ਕੁਛ ਅੱਜ ਅਸੀਂ ਆਇਡੈਂਟੀਫਾਈ ਕੀਤਾ, ਕੁਛ 3-4 ਘਰ ਸੀਗੇ ਜਿਹੜੇ ਕਿ ਬਹੁਤ ਅੱਛੇ ਨਵੇਂ ਬਣ ਰਹੇ ਨੇ, ਮਤਲਬ ਕੋਠੀ ਨੁਮਾ ਘਰ ਬਣ ਰਹੇ ਨੇ, ਉਹਨਾਂ 'ਤੇ ਮੁਕੱਦਮੇ ਦਰਜ ਨੇ।
ਉਹ ਅਸੀਂ ਚੈੱਕ ਕਰਕੇ ਅੱਜ ਵੀ ਕਿੰਨੇ ਕਿੰਨੇ ਮੁਕੱਦਮੇ ਉਹਨਾਂ ਤੇ ਦਰਜ ਨੇ ਤੇ ਉਹਨਾਂ ਦੇ 68 ਐਫ ਤੇ ਜੇ ਪ੍ਰਾਪਰਟੀ ਸੀਜ਼ ਕਰਨ ਦੇ, ਫਰੀਜ਼ ਕਰਨ ਦੇ ਆਰਡਰਸ ਲੈ ਸਕਦੇ ਹੋਏ, ਤਾਂ ਉਹ ਅਸੀਂ ਇਹਨਾਂ ਦੇ ਕੇਸ ਤਿਆਰ ਕਰਕੇ ਭੇਜਾਂਗੇ। ਤੇ ਜਿਹੜਾ ਤੁਹਾਡਾ ਸਵਾਲ ਸੀਗਾ ਵੀ ਕਾਫੀ ਜ਼ਿਆਦਾ ਫਰਕ ਸਾਨੂੰ ਲੱਗਦਾ ਕਿ ਲੋਕੀ ਛੱਡ ਛੱਡ ਕੇ ਕੰਮ ਤੇ ਜਾਂ ਤਾਂ ਦੂਜੇ ਕਿੱਤੇ ਲੱਭ ਰਹੇ ਨੇ, ਤੇ ਲੇਕਿਨ ਇਹ ਜਗ੍ਹਾ ਛੱਡ ਚੁੱਕੇ ਨੇ ਵੀ ਉਹਨਾਂ ਨੂੰ ਡਰ ਲੱਗਦਾ ਵੀ ਕਿ ਉਹਨਾਂ ਤੇ ਸ਼ਾਇਦ ਉਹਨਾਂ ਨੂੰ ਲੱਗ ਰਿਹਾ ਕਿਤੇ ਐਵੇਂ ਫੜ ਕੇ ਨਾ ਕੋਈ ਪਰਚਾ ਦੇ ਦੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਹੁਤ।